ਪਹਿਲਾਂ ਕਿਉਂ ਮਰਿਆ ਮਰਿਆ, ਆਈ ਤੇ ਵੇਖਾਂਗੇ। ਪਹਿਲਾਂ ਕਿਉਂ ਮਰਿਆ ਮਰਿਆ, ਆਈ ਤੇ ਵੇਖਾਂਗੇ। ਪਹਿਲਾਂ ਕਿਉਂ ਮਰਿਆ ਮਰਿਆ, ਆਈ ਤੇ ਵੇਖਾਂਗੇ। ਪਹਿਲਾਂ ਕਿਉਂ ਮਰਿਆ ਮਰਿਆ,
ਪਹਿਲਾਂ ਕਿਉਂ ਮਰਿਆ ਮਰਿਆ, ਪਹਿਲਾਂ ਕਿਉਂ ਮਰਿਆ ਮਰਿਆ,
ਪਹਿਲਾਂ ਕਿਉਂ ਮਰਿਆ ਮਰਿਆ, ਪਹਿਲਾਂ ਕਿਉਂ ਮਰਿਆ ਮਰਿਆ।
ਬੋਲੋ।
ਕਿਉਂ ਮਰਿਆ ਮਰਿਆ,
ਪਹਿਲਾਂ ਕਿਉਂ ਮਰਿਆ ਮਰਿਆ, ਪਹਿਲਾਂ ਕਿਉਂ ਮਰਿਆ ਮਰਿਆ,
ਪਹਿਲਾਂ ਕਿਉਂ ਮਰਿਆ ਮਰਿਆ, ਪਹਿਲਾਂ ਕਿਉਂ ਮਰਿਆ ਮਰਿਆ, ਪਹਿਲਾਂ ਕਿਉਂ ਮਰਿਆ ਮਰਿਆ, ਪਹਿਲਾਂ ਕਿਉਂ ਮਰਿਆ ਮਰਿਆ।
ਆਈ ਤੇ ਵੇਖਾਂਗੇ, ਪਹਿਲਾਂ ਕਿਉਂ ਮਰਿਆ ਮਰਿਆ, ਆਈ ਤੇ ਵੇਖਾਂਗੇ, ਪਹਿਲਾਂ ਕਿਉਂ ਮਰਿਆ ਮਰਿਆ, ਆਈ ਤੇ
ਵੇਖਾਂਗੇ, ਪਹਿਲਾਂ ਕਿਉਂ ਮਰਿਆ ਮਰਿਆ, ਆਗੇ ਪਹਿਲਾਂ ਕਿਉਂ ਮਰਿਆ ਮਰਿਆ, ਆਈ ਤੇ ਵੇਖਾਂਗੇ। ਪਹਿਲਾਂ ਕਿਉਂ ਮਰਿਆ ਮਰਿਆ ਹੋ, ਆਈ ਤੇ ਵੇਖਾਂਗੇ। ਪਹਿਲਾਂ ਕਿਉਂ ਮਰਿਆ ਮਰਿਆ।
ਸੋ ਜਦੋਂ ਮੌਤ ਆਏਗੀ ਵੇਖੀ ਜਾਏਗੀ, ਪਰ ਅਸੀਂ ਪਹਿਲਾਂ ਮਰਿਆ ਮਰਿਆ ਵਰਗੀ ਜ਼ਿੰਦਗੀ ਨਹੀਂ ਜੀਣੀ। ਚੜ੍ਹਦੀ ਕਲਾ ਨਾਲ ਆਪਣੀ ਜ਼ਿੰਦਗੀ ਜੀਓ, ਸੋਹਣੇ ਢੰਗ ਨਾਲ ਜ਼ਿੰਦਗੀ ਜੀਓ, ਸਬਰ ਸੰਤੋਖ ਸ਼ੁਕਰਾਨੇ 'ਚ ਰਹਿੰਦੇ ਆਪਣੀ ਜ਼ਿੰਦਗੀ ਜੀਓ। ਸ਼ੁਕਰ ਕਰਿਆ ਕਰੋ ਮਿਲੀ ਹੋਈ ਜ਼ਿੰਦਗੀ ਦਾ। ਮਿਲੀ ਹੈ ਜ਼ਿੰਦਗੀ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਸਾਡਾ ਕੋਈ ਦਾਅਵਾ ਨਹੀਂ ਇਸ ਜ਼ਿੰਦਗੀ ਤੇ, ਇਹ ਤੇ ਉਹਨੇ ਦੇ ਦਿੱਤੀ ਜ਼ਿੰਦਗੀ ਤੇ ਮਿਲ ਗਈ। ਪਤਾ ਨਹੀਂ ਸਾਡੇ ਵਰਗੇ ਕਿੰਨੇ ਭੈਣ ਭਰਾ ਮਾਂ ਦੀ ਕੁੱਖ ਜਾਣ ਤੋਂ ਪਹਿਲਾਂ ਹੀ ਮਰ ਜਾਂਦੇ ਆ। ਇੱਕ ਨੂੰ ਕਹਿੰਦੇ 40,000 ਸੈੱਲ ਮਾਂ ਦੀ ਕੁੱਖ ਜਾਂਦੇ ਆ, 40,000 ਬੱਚੇ ਕਹਿ ਲਓ, ਤੇ 40,000 ਦੇ ਵਿੱਚੋਂ ਇੱਕ ਨੂੰ ਥਾਂ ਮਿਲਦੀ ਹੈ ਕੁੱਖ ਵਿੱਚ। ਉਹ ਮੈਂ ਸੀ, ਮੈਨੂੰ ਜਗ੍ਹਾ ਮਿਲ ਗਈ, ਮੈਨੂੰ ਥਾਂ ਮਿਲ ਗਈ, ਮੈਨੂੰ ਪਾਲਿਆ। ਮਾਤ ਗਰਭ ਮੈਂ ਆਪਣ ਸਿਮਰਨ ਦੇ, ਤਹਿ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਇਹ ਜ਼ਿੰਦਗੀ ਬੜੀ ਬੇਸ਼ਕੀਮਤੀ ਹੈ, ਇਹ ਜ਼ਿੰਦਗੀ ਦੀ ਕੋਈ ਕੀਮਤ ਨਹੀਂ, ਇਹ ਜ਼ਿੰਦਗੀ ਦਾ ਕੋਈ ਮੁੱਲ ਨਹੀਂ, ਇਹਦੀ ਕਦਰ ਕਰਿਆ ਕਰੋ। ਨਸ਼ਿਆਂ ਨੁਸ਼ਿਆਂ ਦਾ ਖਹਿੜਾ ਛੱਡੋ, ਮਾੜੀ ਸੰਗਤ ਦਾ ਖਹਿੜਾ ਛੱਡੋ। ਕੁਛ ਦੀ ਜ਼ਿੰਦਗੀ ਤੇ ਨਸ਼ਿਆਂ 'ਚ ਗੁਜ਼ਰ ਗਈ ਤੇ ਕੁਛ ਨੇ ਨਫ਼ਰਤ ਨਾਲ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਲਿਆ। ਖਰਾਬ ਦੋਵੇਂ ਹੀ ਕਰਦੇ ਆ। ਕੁਛ ਬੰਦੇ ਨਫ਼ਰਤ ਵਿੱਚ, ਇਹ ਵੀ ਨਫ਼ਰਤ ਵੀ ਇੱਕ ਨਸ਼ਾ ਹੀ ਹੈ। ਮੈਂ ਬੋਲਿਆ ਨਹੀਂ, ਮੈਂ ਆਪਣੇ ਅੰਦਰ ਕ੍ਰੋਧ ਪਾਲ ਕੇ ਰੱਖਿਆ ਵੀ ਇੱਕ ਨਸ਼ਾ ਹੈ। ਭਰਾ ਭਰਾ ਨਾਲ ਭਰਾ ਬੋਲਿਆ ਹੀ ਨਹੀਂ, ਉਹਨੂੰ ਨਫ਼ਰਤ ਦਾ ਨਸ਼ਾ ਹੋਇਆ ਪਿਆ, ਉਹਨੂੰ ਈਰਖਾ ਦਾ ਨਸ਼ਾ ਹੋਇਆ ਪਿਆ। ਨਸ਼ੇ ਦੋਵੇਂ ਹੀ ਮਾੜੇ ਆ, ਭਾਵੇਂ ਉਹ ਸ਼ਰਾਬ ਦਾ ਨਸ਼ਾ ਹੋਵੇ, ਭਾਵੇਂ ਤੇਰੀ ਈਰਖਾ ਦਾ ਨਸ਼ਾ ਹੋਵੇ। ਇਸ ਕਰਕੇ ਜ਼ਿੰਦਗੀ ਕੀਮਤੀ ਹੈ, ਇਹਨੂੰ ਨਸ਼ਿਆਂ ਵਿੱਚ, ਇਹਨੂੰ ਈਰਖਾ ਦਵੈਸ਼ ਵਿੱਚ ਖਰਾਬ ਨਹੀਂ ਕਰਨਾ ਹੈ। ਸੋ ਭਾਈ ਮਾਤਾ ਗੁਰਮੇਲ ਕੌਰ ਜੀ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਦੂਰੋਂ ਨੇੜਿਓਂ ਚੱਲ ਕੇ ਰਿਸ਼ਤੇਦਾਰ, ਇਲਾਕੇ ਦੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚੇ ਹੋ। ਸਾਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਆਈ ਹੋਈ ਸੰਗਤ ਦਾ, ਜਥੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ।
ਬਹੁਤ ਧੰਨਵਾਦ। ਸੋ ਸਾਡੇ ਇੱਥੇ ਬਲਵਿੰਦਰ ਸਿੰਘ ਨੇ ਟੈਂਟ ਦੀ ਜਿਨ੍ਹਾਂ ਨੇ ਸੇਵਾ ਕੀਤੀ ਹੈ ਤੇ ਉਹਨਾਂ ਵੱਲੋਂ ਹੁਕਮ ਹੋਇਆ ਸੀ ਵੀ ਇੱਦਾਂ ਕਰਕੇ ਅੰਤਿਮ ਅਰਦਾਸ ਸਮਾਗਮ ਹੈ। ਸੋ ਆਪਾਂ ਸਾਰਿਆਂ ਨੇ ਬੈਠ ਕੇ ਹਾਜ਼ਰੀ ਭਰੀ। ਸੋ ਬਹੁਤ ਧੰਨਵਾਦ ਸਾਰੀ ਸੰਗਤ ਦਾ, ਕਿਉਂਕਿ ਬਲਵਿੰਦਰ ਸਿੰਘ ਹੋਣੀ ਬੜੇ ਲੰਮੇ ਸਮੇਂ ਤੋਂ ਪਰਮੇਸ਼ਰ ਦਵਾਰ ਦੇ ਵਿੱਚ ਉੱਥੇ ਵੀ ਟੈਂਟ ਦੀ ਸੇਵਾ ਕਰਦੇ ਆ ਬੜੇ ਸਾਲਾਂ ਤੋਂ। ਉਹਨੂੰ ਪੱਲੇ ਬੰਨ੍ਹ ਕੇ ਲਿਜਾਇਓ। ਆਪਣੀ ਜ਼ਿੰਦਗੀ ਨੂੰ ਇੱਕੋ ਹੀ ਬੇਨਤੀ ਹੈ ਭਾਈ, ਪਿਆਰੀ ਜ਼ਿੰਦਗੀ ਹੈ, ਇਹਨੂੰ ਸੋਹਣਾ ਜੀਣ ਦਾ ਯਤਨ ਕਰੋ। ਤੇ ਮਾਤਾ ਗੁਰਮੇਲ ਕੌਰ ਜੀ ਨੇ ਆਪਣੀ ਬੜੀ ਲੰਮੀ ਔਰ ਬੜੀ ਸੋਹਣੀ ਆਪਣੀ ਜ਼ਿੰਦਗੀ ਜੀਵੀ ਹੈ ਆਪਣੇ ਵੱਡੇ ਪਰਿਵਾਰ ਵਿੱਚ। ਅੱਗੇ ਪੋਤੇ ਨੇ, ਪੜਪੋਤੇ ਵੀ ਹੈਗੇ ਆ। ਸੋ ਵੱਡਾ ਪਰਿਵਾਰ, ਕਿੰਨਾ ਕੁਛ ਪਰਿਵਾਰ ਵਿੱਚ ਵੇਖਿਆ, ਕਿੰਨਾ ਕੁਛ ਵੇਖਿਆ। ਤੇ ਮੈਂ ਇਹੋ ਹੀ ਬੇਨਤੀ ਕਰਾਂਗਾ, ਅਸੀਂ ਸਾਰੇ ਦੁਨੀਆ ਵਿੱਚੋਂ ਆਪਣੀ ਜ਼ਿੰਦਗੀ ਦੇ ਸਾਰੇ ਰੰਗ ਵੇਖ ਕੇ ਜਾਈਏ। ਬੱਚਿਆਂ ਦੇ ਵਿਆਹ ਵੇਖ ਕੇ ਜਾਓ, ਬੱਚਿਆਂ ਦੇ ਅੱਗੇ ਵੀ ਬੱਚੇ ਵੇਖ ਕੇ ਜਾਓ। ਤੇ ਪਰ ਇਹ ਤਾਂ ਹੋ ਸਕਦਾ ਜੇ ਅਸੀਂ ਰਜਾ ਵਿੱਚ ਰਵਾਂਗੇ, ਅਸੀਂ ਆਪਣੀਆਂ ਮਨਮਰਜ਼ੀਆਂ ਛੱਡ ਕੇ ਇਹ ਕਵਾਂਗੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਅੱਜ ਉਮਰਾਂ 50 ਸਾਲ ਤੋਂ ਵੀ ਘਟ ਚੁੱਕੀਆਂ। ਇਹਦੇ ਵਿੱਚ ਪਰਮਾਤਮਾ ਦਾ ਕਸੂਰ ਨਹੀਂ ਹੈ, ਸਾਡਾ ਖਾਣਾ ਪੀਣਾ ਹੀ ਬਦਲ ਗਿਆ। ਕਦਰ ਕਰਿਆ ਕਰੋ ਪਾਣੀ ਦੀ, ਕਦਰ ਕਰਿਆ ਕਰੋ ਹਵਾ ਦੀ। ਮੇਰੇ ਸਤਿਗੁਰ ਨੇ ਇਕੱਲਾ ਸ਼ਲੋਕ ਗਾਉਣ ਵਾਸਤੇ ਨਹੀਂ ਸੀ ਦਿੱਤਾ। ਸਤਿਗੁਰੂ ਕਹਿੰਦੇ ਪਵਨ ਗੁਰੂ, ਕਹਿੰਦੇ ਹਵਾ ਦਾ ਐ ਸਤਿਕਾਰ ਕਰਿਆ ਕਰ ਜਿਵੇਂ ਗੁਰੂ ਦਾ ਕਰਦਾ ਹੈ, ਪਾਣੀ ਦਾ ਐ ਸਤਿਕਾਰ ਕਰਿਆ ਕਰ ਜਿਵੇਂ ਪਿਓ ਦਾ ਕਰਦਾ ਹੈ, ਧਰਤੀ ਦਾ ਐ ਸਤਿਕਾਰ ਕਰਿਆ ਕਰ ਜਿਵੇਂ ਮਾਂ ਦਾ ਕਰਦਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਸੋ ਆਲੇ ਦੁਆਲੇ ਦਾ ਖਿਆਲ ਰੱਖਿਆ ਕਰੀਏ ਜ਼ਰੂਰ। ਆਪਣੀ ਜ਼ਿੰਦਗੀ 'ਚ 2-4 ਦਰਖਤ ਜ਼ਰੂਰ ਲਾਓ, ਜ਼ਰੂਰ ਲਾਓ ਭਾਈ। ਪਾਣੀ ਦੀ ਸੰਭਾਲ ਕਰਿਆ ਕਰੋ, ਨਹੀਂ ਤੇ ਹੁਣ ਆਉਣ ਵਾਲਾ ਸਮਾਂ ਭਿਆਨਕ ਹੈ, ਇਦੋਂ ਵੀ ਭਿਆਨਕ ਹੋ ਜਾਣਾ। ਪਾਣੀ ਕਿੰਨੇ ਕਿੰਨੇ ਡੂੰਘੇ ਹੋ ਗਏ, 4-400 ਫੁੱਟ, 5-500 ਫੁੱਟ ਚਲਿਆ ਗਿਆ ਪਾਣੀ ਹੇਠਾਂ, ਪੀਣ ਵਾਲਾ ਪਾਣੀ ਜਿਹੜਾ। ਤੇ ਆਪਾਂ ਖਿਆਲ ਰੱਖੀਏ। ਸੋ ਆਈ ਹੋਈ ਸੰਗਤ ਦਾ ਮਾਤਾ ਗੁਰਮੇਲ ਕੌਰ ਜੀ ਦੇ ਸਮੁੱਚੇ ਪਰਿਵਾਰ ਵੱਲੋਂ, ਜਥੇ ਵੱਲੋਂ, ਗੁਰਦੁਆਰਾ ਪਰਮੇਸ਼ਰ ਦਵਾਰ ਵੱਲੋਂ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹਨਾਂ ਦਾ ਇਹ ਸਾਰਾ ਜਥਾ ਹੈ। ਜਿੱਥੇ ਜਿੱਥੇ ਸੰਗਤ ਆਵਾਜ਼ ਮਾਰਦੀ ਹੈ, ਸੋ ਉੱਥੇ ਜਾ ਕੇ ਸੰਗਤ ਨਾਲ ਵਿਚਾਰਾਂ ਰਾਹੀਂ, ਗੁਰਬਾਣੀ ਰਾਹੀਂ ਜੁੜਨ ਦਾ ਯਤਨ ਕਰੀਦਾ ਹੈ। ਸੋ ਆਓ ਆਨੰਦ ਸਾਹਿਬ ਚ ਬੋਲੀਏ, ਫਿਰ ਅਰਦਾਸ, ਫਿਰ ਨਾਲ ਹੀ ਹੁਕਮਨਾਮਾ, ਫਿਰ ਸਾਰੀ ਸਮਾਪਤੀ ਹੈ। ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸਭ ਤੋਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ।